ਕਹਿੰਦੇ ਨੌਂ ਮਹੀਨਾ ਹੋ ਗਿਆ, ਹਾਲੇ ਨਾ ਤਾਂ ਬਾਹਰ ਪਹੁੰਚਿਆ ਮੁੰਡਾ, ਨਾ ਤਾਂ ਉਹ ਘਰ ਵਾਪਸ ਪਰਤਿਆ। ਕਿੱਥੇ ਗਿਆ ਮੁੰਡਾ?
ਤੋਂ ਮੈਂ ਉਹਨੂੰ ਕਿਹਾ ਸੀ ਵੀ ਮੈਂ ਆਪਣਾ ਮੁੰਡਾ ਸਿੱਧਾ ਭੇਜਣਾ।
ਹੂੰ
ਉਹ ਕਹਿੰਦਾ ਜੀ ਤੁਹਾਡਾ ਪੋਲੈਂਡ ਦਾ ਵੀਜ਼ਾ ਆ ਗਿਆ।
ਹੂੰ
ਮੇਰੇ ਮੁੰਡੇ ਨੂੰ ਇੱਥੋਂ ਤੇਰਾਂ ਤਰੀਕ ਨੂੰ ਲੈ ਗਏ ਜੂਨ ਨੂੰ ਚੌਵੀ ਨੂੰ ਲੈ ਜਾ ਕੇ ਉਹਨਾਂ ਨੇ ਦਿੱਲੀ ਬਿਠਾ ਦਿੱਤਾ।
ਹੂੰ ਹੂੰ
ਦਿੱਲੀ ਬਿਠਾ ਕੇ ਮੈਂ ਦੋ ਤਿੰਨ ਵਾਰੀ ਫੋਨ ਕੀਤਾ, ਕਹਿੰਦੇ ਜੀ ਅਸੀਂ ਗਰੁੱਪ ਨਾਲ ਭੇਜਾਂਗੇ, ਸਾਡਾ ਗਰੁੱਪ ਜਾਂਦਾ।
ਜੀ।
ਉਹ ਤੋਂ ਬਾਅਦ ਉਹਨਾਂ ਨੇ ਉੱਥੋਂ ਰਸੀਆ ਭੇਜਤਾ ਦਿੱਲੀਓਂ।
ਹੂੰ
ਫਿਰ ਮੇਰੇ ਮੁੰਡੇ ਦਾ ਮੈਨੂੰ ਫੋਨ ਆਉਂਦਾ, ਕਹਿੰਦਾ ਪਾਪਾ ਮੇਰੇ ਕੋਲ ਡੋਂਕੀ ਲਵਾ ਰਹੇ ਹੈ।
ਹੂੰ
ਅਤੇ ਮੈਂ ਕਿਹਾ ਡੋਂਕੀ ਨਹੀਂ ਲਾਉਣੀ ਤੂੰ, ਆਪਾਂ ਸਿੱਧੇ ਦੇ ਪੈਸੇ ਦਿੱਤੇ, ਸਿੱਧੇ ਜਾਣੇ ਆ।
ਹੂੰ ਜੀ।
ਮੇਰੇ ਕੋਲੋਂ ਪੰਜ ਲੱਖ ਬਹੱਤਰ ਹਜ਼ਾਰ ਪੰਜ ਸੌ ਰੁਪਈਆ ਲੈ ਚੁੱਕੇ ਸੀ।
ਹੂੰ
ਅਤੇ ਮੈਂ ਕਿਹਾ, ਮੈਂ ਉਹਨੂੰ ਫਿਰ ਫੋਨ ਕੀਤਾ, ਮੈਂ ਕਿਹਾ ਮੈਂ ਨਾ ਡੋਂਕੀ ਨਹੀਂ ਲਵਾਉਣੀ ਮੁੰਡੇ ਦੀ, ਮੈਂ ਤੈਨੂੰ ਸਿੱਧੇ ਪੈਸੇ ਦਿੱਤੇ ਹੈ, ਇੰਨੇ ਪੈਸੇ ਦੇ ਚੁੱਕੇ ਸੀ ਵੀ ਅਸੀਂ ਸਿੱਧਾ ਹੀ ਭੇਜਣਾ ਮੁੰਡਾ, ਮੈਂ ਡੋਂਕੀ ਡੂੰਕੀ ਨਹੀਂ ਲਵਾਉਣੀ।
ਹੂੰ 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 ਹੂੰ
ਅਤੇ ਉਹਨੇ ਕਹਿੰਦਾ ਨਹੀਂ ਜੀ ਕੁਛ ਨਹੀਂ ਹੁੰਦਾ, ਮੇਰੇ ਉੱਥੇ ਸੈਟਿੰਗ ਹੋਈ ਹੈ, ਗੱਡੀਆਂ 'ਚ ਜਾਣਾ, ਗੱਡੀਆਂ ਸਿਰਫ ਬਾਰਡਰ ਪਾਰ ਕਰਨਾ। ਮੈਂ ਕਿਹਾ ਮੈਂ ਬਿਲਕੁਲ ਹੀ ਨਹੀਂ ਕਰਾਉਣਾ। ਮਹੀਨਾ ਇਹਨੇ ਮੁੰਡਾ ਉੱਥੇ ਬਿਠਾਈ ਰੱਖਿਆ।
ਹੂੰ
ਮਹੀਨੇ ਬਾਅਦ ਮੈਨੂੰ ਫੋਨ ਆਇਆ, ਕਹਿੰਦਾ ਡੈਡੀ ਅਸੀਂ ਚੱਲੇ ਹਾਂ ਗੱਡੀਆਂ ਰਾਹੀਂ।
ਹੂੰ
ਉੱਥੋਂ ਇਹਨਾਂ ਨੇ ਉਤਾਰ ਕੇ ਡੋਂਕੀ ਲਵਾ ਦਿੱਤੀ।
ਹੂੰ
ਉਹਨੇ ਮੁੰਡੇ ਨੇ ਮੈਨੂੰ ਫੋਟੋ ਪਾਈ ਸੀ ਬਈ ਸਾਡੀ ਡੋਂਕੀ ਲਵਾ ਰਹੇ ਆ।
ਹੂੰ
ਮੈਂ ਉਹਨੂੰ ਫਿਰ ਵੀ ਕਿਹਾ, ਕਹਿੰਦਾ ਹੁਣ ਤਾਂ ਸਾਰੇ ਅਸੀਂ ਆ ਚੁੱਕੇ ਹਾਂ।
ਹੂੰ
ਉਹਨੇ ਉੱਥੋਂ ਡੋਂਕੀ ਲਵਾਤੀ। ਡੋਂਕੀ ਤੋਂ ਮੁੰਡਾ ਮੁੜ ਕੇ ਸਾਨੂੰ ਫੋਨ ਹੀ ਨਹੀਂ ਆਇਆ,
ਤੇ ਉਹ ਟਰੈਵਲ ਏਜੰਟ ਕਿੱਥੇ ਹੈਗਾ ਹੁਣ?
ਪਤਾ ਹੀ ਨਹੀਂ ਲੱਗ ਰਿਹਾ।
ਹੂੰ
ਅਸੀਂ ਰੋਜ਼ ਉਹਦੇ ਘਰ ਜਾ ਰਹੇ ਹਾਂ ਅਤੇ ਸਾਨੂੰ ਕੋਈ ਨਹੀਂ।
ਹੂੰ
ਸਾਰੇ 'ਚ ਅਸੀਂ ਮੇਲਾਂ ਵੀ ਕੀਤੀਆਂ, ਬੇਲਾਰੂਸ ਵੀ ਮੇਲ ਕੀਤੀ ਹੈ, ਸਾਰੇ ਵਿੱਚ ਕੀਤਾ, ਸਾਨੂੰ ਕੋਈ ਪਤਾ ਨਹੀਂ ਲੱਗ ਰਿਹਾ।
ਦੱਸ ਦਈਏ ਕਿ ਅੱਜ ਵੀ ਲੋਕ, ਜਿਵੇਂ ਜਿਸ ਤਰ੍ਹਾਂ ਤੁਹਾਨੂੰ ਪਤਾ ਹੋਏਗਾ ਕਿ ਬੀਤੇ ਦਿਨਾਂ ਦੇ ਵਿੱਚ ਕਈ ਜਿਹੜੇ ਬਾਹਰ ਤੋਂ ਲੋਕ ਜਿਹੜੇ ਬਾਹਰ ਗਏ ਸੀ ਵਿਦੇਸ਼ਾਂ ਨੂੰ, ਉਹਨਾਂ ਨੂੰ ਡਿਪੋਰਟ ਕੀਤਾ ਗਿਆ ਸੀ, ਇੰਡੀਆ ਵਾਪਸ ਭੇਜਿਆ ਗਿਆ ਸੀਗਾ। ਪਰ ਟਰੈਵਲ ਏਜੰਟ ਜਿਹੜੇ ਨੇ ਹੁਣ ਵੀ ਬਾਜ ਨਹੀਂ ਆਉਂਦੇ, ਹੁਣ ਵੀ ਲੋਕਾਂ ਨੂੰ ਝਾਂਸੇ ਦੇ ਵਿੱਚ ਝਾਂਸੇ ਦੇ ਵਿੱਚ ਲਿਆ ਕੇ ਲੋਕਾਂ ਨੂੰ ਬਾਹਰ ਭੇਜਣ ਦਾ ਜਿਹੜਾ ਦਾਅਵਾ ਕਰਦੇ ਨੇ। ਪਰ ਕਈ ਵਾਰ ਅਜਿਹਾ ਹੁੰਦਾ ਹੈ ਕਿ ਉਹ ਬਾਹਰ ਭੇਜਣ ਦਾ ਦਾਅਵਾ ਜਿਹੜਾ ਹੈਗਾ ਉਹ ਡੋਂਕੀ ਰਾਹੀਂ ਵੀ ਕਰਦੇ ਆ, ਜਿਹੜਾ ਲੋਕਾਂ ਨੂੰ ਪਤਾ ਨਹੀਂ ਹੁੰਦਾ। ਸੋ ਅੱਜ ਇੱਕ ਪਰਿਵਾਰ ਮੇਰੇ ਨਾਲ ਮੌਜੂਦ ਹੈ, ਸੋ ਇਸ ਤਰੀਕੇ ਨਾਲ ਹੀ ਝਾਂਸੇ ਦੇ ਵਿੱਚ ਫਸਿਆ ਹੈ। ਸੋ ਅੱਜ ਨੌਂ ਮਹੀਨੇ ਦੇ ਕਰੀਬ ਹੋ ਚੁੱਕਾ ਹੈ, ਸੋ ਉਸ ਪਰਿਵਾਰ ਦੇ ਜੀ ਦਾ ਹੁਣ ਤੱਕ ਪਤਾ ਨਹੀਂ ਹਾਲਾਂਕਿ ਗਿਆ ਕਿੱਥੇ, ਤੇ ਟਰੈਵਲ ਏਜੰਟ ਦੱਸਿਆ ਜਾ ਰਿਹਾ ਹੈ ਕਿ ਹੁਣ ਉਹ ਫਰਾਰ ਹੈ। ਸੋ ਮੇਰੇ ਨਾਲ ਅੰਕਲ ਜੀ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਅੰਕਲ ਜੀ, ਇਹ ਕੀ ਹੋਇਆ ਸੀ, ਕਿਵੇਂ ਅਹ, ਕਹਿੰਦੇ ਨੌਂ ਮਹੀਨਾ ਹੋ ਗਿਆ, ਹਾਲੇ ਨਾ ਤਾਂ ਬਾਹਰ ਪਹੁੰਚਿਆ ਮੁੰਡਾ, ਨਾ ਤਾਂ ਉਹ ਘਰ ਵਾਪਸ ਪਰਤਿਆ। ਕਿੱਥੇ ਗਿਆ ਮੁੰਡਾ?
ਸਾਨੂੰ ਪਤਾ ਨਹੀਂ ਜੀ ਕਿੱਥੇ ਗਿਆ ਹੈਗਾ।
ਹੂੰ
ਮੇਰੀ ਮੈਂ ਭੇਜਿਆ ਸੀ ਉਹਨੂੰ ਸਿੱਧਾ, ਤੋਂ ਮੈਂ ਉਹਨੂੰ ਕਿਹਾ ਸੀ ਵੀ ਮੈਂ ਆਪਣਾ ਮੁੰਡਾ ਸਿੱਧਾ ਭੇਜਣਾ।
ਹੂੰ
ਉਹ ਕਹਿੰਦਾ ਜੀ ਤੁਹਾਡਾ ਪੋਲੈਂਡ ਦਾ ਵੀਜ਼ਾ ਆ ਗਿਆ।
ਹੂੰ
ਮੇਰੇ ਮੁੰਡੇ ਨੂੰ ਇੱਥੋਂ ਤੇਰਾਂ ਤਰੀਕ ਨੂੰ ਲੈ ਗਏ ਜੂਨ ਨੂੰ ਚੌਵੀ ਨੂੰ।
ਹੂੰ
ਫਿਰ ਲੈ ਜਾ ਕੇ ਉਹਨਾਂ ਨੇ ਦਿੱਲੀ ਬਿਠਾ ਦਿੱਤਾ।
ਹੂੰ
ਦਿੱਲੀ ਬਿਠਾ ਕੇ ਮੈਂ ਦੋ ਤਿੰਨ ਵਾਰੀ ਫੋਨ ਕੀਤਾ, ਕਹਿੰਦੇ ਜੀ ਅਸੀਂ ਗਰੁੱਪ ਨਾਲ ਭੇਜਾਂਗੇ, ਸਾਡਾ ਗਰੁੱਪ ਜਾਂਦਾ, ਪੋਲੈਂਡ ਦਾ ਤੁਹਾਡਾ ਵੀਜ਼ਾ ਆਇਆ, ਵੀਜ਼ੇ ਨਾਲ ਆਪਾਂ ਉੱਥੇ ਭੇਜ ਦੇਣਾ।
ਜੀ। ਹੂੰ
ਉਹ ਤੋਂ ਬਾਅਦ ਉਹਨਾਂ ਨੇ ਉੱਥੋਂ ਰਸੀਆ ਭੇਜਤਾ ਦਿੱਲੀਓਂ, ਰਸੀਆ ਤੋਂ ਬੇਲਾਰੂਸ ਭੇਜਤਾ।
ਹੂੰ
ਫਿਰ ਮੇਰੇ ਮੁੰਡੇ ਦਾ ਮੈਨੂੰ ਫੋਨ ਆਉਂਦਾ, ਕਹਿੰਦਾ ਪਾਪਾ ਮੇਰੇ ਕੋਲ ਡੋਂਕੀ ਲਵਾ ਰਹੇ ਹੈ।
ਹੂੰ
ਅਤੇ ਮੈਂ ਕਿਹਾ ਡੋਂਕੀ ਨਹੀਂ ਲਾਉਣੀ ਤੂੰ, ਆਪਾਂ ਸਿੱਧੇ ਦੇ ਪੈਸੇ ਦਿੱਤੇ, ਸਿੱਧੇ ਜਾਣੇ ਆ।
ਹੂੰ ਜੀ।
ਮੇਰੇ ਕੋਲੋਂ ਪੰਜ ਲੱਖ ਬਹੱਤਰ ਹਜ਼ਾਰ ਪੰਜ ਸੌ ਰੁਪਈਆ ਲੈ ਚੁੱਕੇ ਸੀਗੇ।
ਹੂੰ ਹੂੰ
ਤੇ ਮੈਂ ਕਿਹਾ, ਮੈਂ ਉਹਨੂੰ ਫਿਰ ਫੋਨ ਕੀਤਾ, ਮੈਂ ਕਿਹਾ ਮੈਂ ਨਾ ਡੋਂਕੀ ਨਹੀਂ ਲਵਾਉਣੀ ਮੁੰਡੇ ਦੀ, ਮੈਂ ਤੈਨੂੰ ਸਿੱਧੇ ਪੈਸੇ ਦਿੱਤੇ ਆ।
ਹੂੰ ਹੂੰ ਤੁਸੀਂ ਉਹਨਾਂ ਨੂੰ ਜਿਹੜੇ ਪੈਸੇ ਦਿੱਤੇ ਸੀ, ਸਿੱਧੇ ਦੇ ਪੈਸੇ ਦਿੱਤੇ ਸੀ ਵੀ ਸਹੀ ਤਰੀਕੇ ਨਾਲ ਮੁੰਡਾ ਜਾਵੇਗਾ।
ਹਾਂ ਹਾਂ ਹਾਂ, ਬਾਕੀ ਦੇਣੇ ਸੀਗੇ।
ਹੂੰ
ਸਾਢੇ ਗਿਆਰਾਂ ਨਾਲ ਸਾਡਾ ਹੋਇਆ ਸੀਗਾ, ਇੰਨੇ ਪੈਸੇ ਦੇ ਚੁੱਕੇ ਸੀ ਵੀ ਅਸੀਂ ਸਿੱਧਾ ਹੀ ਭੇਜਣਾ ਮੁੰਡਾ, ਮੈਂ ਡੋਂਕੀ ਡੂੰਕੀ ਨਹੀਂ ਲਵਾਉਣੀ।
ਹੂੰ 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 ਹੂੰ
ਤੇ ਉਹਨੇ ਕਹਿੰਦਾ ਨਹੀਂ ਜੀ ਕੁਛ ਨਹੀਂ ਹੁੰਦਾ, ਮੇਰੇ ਉੱਥੇ ਸੈਟਿੰਗ ਹੋਈ ਹੈ, ਗੱਡੀਆਂ 'ਚ ਜਾਣਾ, ਗੱਡੀਆਂ ਸਿਰਫ ਬਾਰਡਰ ਪਾਰ ਕਰਨਾ। ਮੈਂ ਕਿਹਾ ਮੈਂ ਬਿਲਕੁਲ ਹੀ ਨਹੀਂ ਕਰਾਉਣਾ।
ਹੂੰ
ਮਹੀਨਾ ਇਹਨੇ ਮੁੰਡਾ ਉੱਥੇ ਬਿਠਾਈ ਰੱਖਿਆ। ਮਹੀਨੇ ਬਾਅਦ ਮੈਨੂੰ ਫੋਨ ਆਇਆ, ਕਹਿੰਦਾ ਡੈਡੀ ਅਸੀਂ ਚੱਲੇ ਹਾਂ ਗੱਡੀਆਂ ਰਾਹੀਂ।
ਹੂੰ ਹੂੰ
ਉੱਥੋਂ ਇਹਨਾਂ ਨੇ ਉਤਾਰ ਕੇ ਡੋਂਕੀ ਲਵਾ ਦਿੱਤੀ।
ਹੂੰ
ਉਹਨੇ ਮੁੰਡੇ ਨੇ ਮੈਨੂੰ ਫੋਟੋ ਪਾਈ ਸੀ ਬਈ ਸਾਡੀ ਡੋਂਕੀ ਲਵਾ ਰਹੇ ਆ।
ਹੂੰ
ਮੈਂ ਉਹਨੂੰ ਫਿਰ ਵੀ ਕਿਹਾ, ਕਹਿੰਦਾ ਹੁਣ ਤੇ ਸਾਰੇ ਅਸੀਂ ਆ ਚੁੱਕੇ ਹਾਂ।
ਹੂੰ ਹੂੰ
ਉਹਨੇ ਉੱਥੋਂ ਡੋਂਕੀ ਲਵਾਤੀ। ਡੋਂਕੀ ਤੋਂ ਮੁੰਡਾ ਮੁੜ ਕੇ ਸਾਨੂੰ ਫੋਨ ਹੀ ਨਹੀਂ ਆਇਆ। ਕਿਹਾ ਵੀ ਮੁੰਡਾ ਨੇ ਸਾਡਾ ਮਿਲਦਾ ਨਹੀਂ ਪਿਆ, ਵੀ ਫੋਨ ਵੀ ਨਹੀਂ ਆਉਂਦਾ।
ਹੂੰ
ਕਹਿੰਦਾ ਜੀ ਮੁੰਡਾ ਤੁਹਾਡਾ ਉੱਥੇ ਬਿੱਲ ਬੇਲਾਰੂਸ ਪਾਰ ਕਰਨ ਲੱਗਾ ਸੀ ਪੋਲੈਂਡ ਦਾ, ਉੱਥੇ ਫੜਿਆ ਗਿਆ।
ਹੂੰ ਹੂੰ ਹੂੰ
ਮੈਂ ਫਿਰ ਇਹਦੇ ਮਗਰ ਪਿਆ ਰਿਹਾ। ਮਗਰ ਪੈਣ ਨਾਲ ਇਹਨੇ ਕੀ ਕੀਤਾ, ਮੈਨੂੰ ਕਹਿੰਦਾ ਜੀ ਪੰਦਰਾਂ ਤਰੀਕ ਨੂੰ ਆਪਣੇ ਰੱਖੜੀਆਂ ਤੋਂ ਪਹਿਲਾਂ ਪੰਦਰਾਂ ਤਰੀਕ ਨੂੰ ਮੁੰਡਾ ਆ ਜਾਊਗਾ ਤੁਹਾਡਾ।
ਹੂੰ ਹੂੰ
ਪੰਦਰਾਂ ਦੀ ਸੋਲਾਂ ਹੋ ਗਈ, ਸੋਲਾਂ ਦੀ ਸਤਾਰਾਂ, ਅਠਾਰਾਂ ਨੂੰ ਮੈਂ ਫੋਨ ਕੀਤਾ। ਮੈਂ ਕਿਹਾ ਹਾਂ ਵੀ ਮੁੰਡਾ ਨਹੀਂ। ਕਹਿੰਦਾ ਜੀ ਮੈਂ ਲੈਣ ਚੱਲਿਆ, ਮੁੰਡਾ ਡਿਪੋਰਟ ਹੋ ਚੁੱਕਿਆ। ਤੇ ਮੈਂ ਕਿਹਾ ਠੀਕ ਹੈ। ਮੈਂ ਕਿਹਾ ਜੇ ਤੂੰ ਜਾਣਾ ਸੀ ਤੇ ਮੈਨੂੰ ਵੀ ਲੈ ਚੱਲਦਾ।
ਜੀ।
ਕਹਿੰਦਾ ਜੀ ਮੈਂ ਅੰਬਾਲੇ ਪਹੁੰਚ ਚੁੱਕਿਆ।
ਹੂੰ
ਮੈਂ ਕਿਹਾ ਅੰਬਾਲੇ ਪਹੁੰਚ ਚੁੱਕਿਆ, ਤੂੰ ਮੈਨੂੰ ਦੱਸ ਦੇ, ਮੈਂ ਤੇਰੇ ਨਾਲ ਚੱਲਦਾ।
ਹੂੰ
ਤੇ ਅਗਸਤ 'ਚ ਰੱਖੜੀਆਂ ਆਉਂਦੀਆਂ, ਅਠਾਰਾਂ ਅਗਸਤ ਨੂੰ ਰਾਤ ਨੂੰ ਮੈਨੂੰ ਫੋਨ ਕਰਦਾ ਰਿਹਾ ਬਾਰਾਂ ਵਜੇ ਤੱਕ।
ਹੂੰ
ਬਾਰਾਂ ਵਜੇ ਤੋਂ ਬਾਅਦ ਫੋਨ ਬੰਦ ਕਰਤਾ ਇਹਨੇ।
ਹੂੰ
ਮੁੜ ਕੇ ਅੱਜ ਤੱਕ ਨਾ ਤੇ ਇਹਦਾ ਪਤਾ ਲੱਗਿਆ ਮੈਨੂੰ ਤੇ ਨਾ ਹੀ ਮੇਰੇ ਮੁੰਡੇ ਦਾ ਪਤਾ ਲੱਗਿਆ।
ਤੁਸੀਂ ਜਿਹੜੇ ਏਜੰਟ ਰਾਹੀਂ ਭੇਜਿਆ ਸੀ, ਉਹਦੇ ਬਾਰੇ ਪਹਿਲਾਂ ਵੈਰੀਫਿਕੇਸ਼ਨ ਨਹੀਂ ਕੀਤੀ ਕਿ ਵੀ ਇਹ ਬੰਦਾ ਸਹੀ ਵੀ ਹੈਗਾ ਜਾਂ ਗਲਤ ਹੈ, ਪਹਿਲਾਂ ਭੇਜੇ ਆ ਇਹਨੇ ਕਿ ਨਹੀਂ ਭੇਜੇ ਆ?
ਮੇਰਾ ਜਿਹੜੇ ਦੋਸਤ ਨੇ ਟਕਰਾਇਆ ਸੀ ਨਾ, ਮੇਰਾ ਦੋਸਤ ਬਹੁਤ ਪੁਰਾਣਾ ਸੀਗਾ।
ਹੂੰ ਹੂੰ
ਤੇ ਮੈਂ ਕਹਿੰਦਾ ਨਹੀਂ ਜੀ ਅੱਗੇ ਭੇਜਦਾ ਰਿਹਾ ਮੁੰਡੇ ਆ, ਬੰਦੇ ਭੇਜਦਾ ਰਿਹਾ, ਆਪ ਵੀ ਜਾ ਕੇ ਆਇਆ, ਮੈਨੂੰ ਕੋਈ ਇੰਨਾ ਪਤਾ ਨਹੀਂ ਸੀ।
ਹੂੰ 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 ਪਤਾ ਨਹੀਂ ਸੀ।
ਨਹੀਂ,
ਤੇ ਹੁਣ ਤੱਕ ਮੁੰਡੇ ਦਾ ਪਤਾ ਨਹੀਂ ਲੱਗਿਆ ਵੀ ਕਿੱਥੇ ਹੈਗਾ ਉਹ?
ਮੈਨੂੰ ਕੋਈ ਪਤਾ ਨਹੀਂ ਲੱਗਿਆ ਜੀ ਹੁਣ ਕਿੱਥੇ ਹੈ ਕਿੱਥੇ ਨਹੀਂ ਹੈ,
ਹੂੰ ਤੇ ਉਹ ਟਰੈਵਲ ਏਜੰਟ ਕਿੱਥੇ ਹੈਗਾ ਹੁਣ?
ਪਤਾ ਹੀ ਨਹੀਂ ਲੱਗ ਰਿਹਾ।
ਹੂੰ
ਅਸੀਂ ਰੋਜ਼ ਉਹਦੇ ਘਰ ਜਾ ਰਹੇ ਹਾਂ ਤੇ ਸਾਨੂੰ ਕੋਈ ਨਹੀਂ, ਸਾਰੇ 'ਚ ਅਸੀਂ ਮੇਲਾਂ ਵੀ ਕੀਤੀਆਂ, ਬੇਲਾਰੂਸ ਵੀ ਮੇਲ ਕੀਤੀ ਹੈ, ਸਾਰੇ ਵਿੱਚ ਕੀਤਾ, ਸਾਨੂੰ ਕੋਈ ਪਤਾ ਨਹੀਂ ਲੱਗ ਰਿਹਾ।
ਹੂੰ ਐਡੇ ਲੋਕ ਉੱਥੋਂ ਡਿਪੋਰਟ ਹੋ ਗਏ, ਫਿਰ ਵੀ ਦੇਖੋ ਲੋਕ ਕਿਵੇਂ ਉਹਨਾਂ ਨੂੰ ਝਾਂਸੇ ਦੇ ਵਿੱਚ ਕਿਵੇਂ ਲਿੱਤਾ ਕਿ ਮੈਂ ਤੁਹਾਨੂੰ ਭੇਜਾਂਗਾ ਭੇਜਾਂਗਾ, ਤੇ ਤੁਸੀਂ ਕਿਵੇਂ ਝਾਂਸੇ ਦੇ ਵਿੱਚ ਆ ਗਏ ਉਹਨਾਂ ਦੇ?
ਝਾਂਸੇ 'ਚ ਬਸ ਉਹ ਦੋਸਤ ਕਰਕੇ ਮੁੰਡਾ ਮੇਰਾ ਕਹਿੰਦਾ ਸੀ ਮੈਂ ਜਾਣਾ ਬਾਹਰ, ਮੈਂ ਜਾਣਾ, ਤੇ ਬਸ ਉਹ ਬੰਦੇ ਨੇ ਮੈਨੂੰ ਟਕਰਾ ਦਿੱਤਾ ਸੀਗਾ।
ਹੂੰ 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 ਟੋਟਲ ਗਿਆਰਾਂ ਲੱਖ ਰੁਪਏ ਮੰਗੇ ਸੀ ਉਹਨਾਂ ਨੇ?
ਸਾਢੇ ਗਿਆਰਾਂ ਲੱਖ ਰੁਪਈਆ ਜੀ।
ਸਾਢੇ ਗਿਆਰਾਂ ਲੱਖ ਰੁਪਏ ਕਿੰਨੇ ਦੇ ਚੁੱਕੇ ਉਹਨਾਂ ਨੂੰ?
ਹਾਂ, ਜਿਹਦੇ ਮੈਂ ਦੇ ਚੁੱਕਿਆ ਪੰਜ ਲੱਖ ਬਹੱਤਰ ਹਜ਼ਾਰ ਪੰਜ ਸੌ ਰੁਪਈਆ।
ਹੂੰ ਉਹ ਪੈਸੇ ਕਿਵੇਂ ਦਿੱਤੇ ਸੀਗੇ ਉਹਨਾਂ ਨੂੰ?
ਤੇ ਉਹਨੇ ਜੀ ਕੀ ਕੀਤਾ ਸੀ, ਪੰਦਰਾਂ ਸੌ ਤੇ ਡਾਲਰ ਮੇਰੇ ਮੁੰਡੇ ਕੋਲੋਂ ਉੱਥੇ ਲੈ ਲਏ ਸੀਗੇ।
ਹੂੰ ਹੂੰ
ਚਾਰ ਲੱਖ ਰੁਪਈਆ ਮੈਂ ਇੱਕ ਉਹਦੀ ਲੱਖ ਰੁਪਈਆ ਉਹਦੀ ਮਾਂ ਦੇ ਨਾਂ ਤੇ ਗਿਆ, ਉਹਦੀ ਮਿਸਿਸ ਦੇ ਨਾਂ ਤੇ ਗਿਆ, ਤੇ ਬਾਕੀ ਮੈਂ ਇਹਨੂੰ ਨਗਦ ਦਿੱਤੇ ਸੀਗੇ।
ਹੂੰ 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 ਤੁਹਾਨੂੰ ਕੀ ਲੱਗਦਾ ਹੈ ਕਿ ਮੁੰਡਾ ਹੁਣ ਉੱਥੇ ਪਹੁੰਚ ਗਿਆ ਹੋਣਾ ਜਾਂ ਫਿਰ ਕਿਤੇ ਫਸਿਆ ਹੋਣਾ ਜਾਂ ਫਿਰ ਅਹ, ਕੀ ਇੰਡੀਆ ਦੇ ਵਿੱਚ ਵਾਪਸ ਆ ਕੇ ਕੁਝ ਉਹਦੇ ਨਾਲ ਅਨਹੋਣੀ ਹੋ- ਹੋਈ ਹੈ?
ਮੈਨੂੰ ਮੈਂ ਕੁਝ ਨਹੀਂ ਕਹਿ ਸਕਦਾ ਜੀ, ਮੈਨੂੰ ਕੁਝ ਨਹੀਂ ਪਤਾ।
ਹੂੰ
ਜਿੱਦਾਂ ਉਹ ਕਹਿੰਦਾ ਸੀ ਮੈਂ ਪੰਦਰਾਂ ਤਰੀਕ ਨੂੰ ਆਪਣੇ ਵਾਪਸੀ ਆ ਜਾਣਾ, ਮੈਂ ਅਠਾਰਾਂ ਤਰੀਕ ਨੂੰ ਲੈਣ ਗਿਆ ਆ ਤੇ ਮੁੜ ਕੇ ਆਈ ਨਹੀਂ, ਕੀ ਪਤਾ ਆ ਗਿਆ ਹੋਵੇ।
ਹੂੰ ਹੂੰ
ਆਪਾਂ ਕੁਝ ਨਹੀਂ ਕਹਿ ਸਕਦੇ ਜੀ ਇਹਦੇ ਬਾਰੇ।
ਏਜੰਟ ਦੇ ਪਰਿਵਾਰ ਨਾਲ ਨਹੀਂ ਗੱਲਬਾਤ ਕੀਤੀ ਕਿ ਕਿੱਥੇ ਗਏ ਨੇ ਹੁਣ?
ਮੈਨੂੰ ਪਰਿਵਾਰ ਦਾ ਪਤਾ ਹੀ ਨਹੀਂ, ਅਸੀਂ ਲੱਭਿਆ ਬੜਾ, ਉਹਦਾ ਮਾਮਾ ਉਹਦਾ ਮਿਲਿਆ, ਥਾਣੇ ਉਹਨੂੰ ਬੁਲਾਇਆ, ਥਾਣੇ ਵਾਲੇ ਨੇ ਕੋਈ ਨਹੀਂ ਉਹ ਨਹੀਂ ਕੀਤੀ ਉਹਦੇ ਮਾਮੇ ਨਾਲ।
ਹੂੰ ਹੂੰ ਹੂੰ
ਉਹ ਕਹਿੰਦਾ ਮੇਰਾ ਮੁੰਡਾ ਵੀ ਨਾਲ ਹੈ, ਉਹਦਾ ਮਾਮਾ।
ਹੂੰ ਅੱਛਾ, ਕਿੰਨੇ ਬੰਦੇ ਗਏ ਸੀ? ਤੁਸੀਂ ਕਹਿੰਦੇ ਵੀ ਟੀਮ ਗਈ ਸੀ ਤੁਹਾਡੇ ਮੁੰਡੇ ਨਾਲ, ਉਦੋਂ ਗੱਲ ਹੋਈ ਜਦੋਂ ਦਿੱ- ਦਿੱਲੀ ਪਹੁੰਚਿਆ ਜਾਂ ਉਸ ਤੋਂ ਬਾਅਦ ਅੱਗੇ ਪਹੁੰਚਿਆ ਕਿਤੇ?
ਮੈਨੂੰ ਮੁੰਡੇ ਤਿੰਨ ਚਾਰ ਸੀਗੇ।
ਹੂੰ ਉਹ ਤਾਂ ਜੇਲ੍ਹ 'ਚ ਹੈ ਕਹਿੰਦੇ।
ਨਹੀਂ, ਪਹਿਲਾਂ ਉਹਦਾ ਪਿਓ ਉਹਨੂੰ ਵੀ ਭੇਜ ਰਿਹਾ ਸੀਗਾ, ਉਹ ਦਿੱਲੀੋਂ ਡਿਪੋਰਟ ਹੋ ਕੇ ਇੱਥੇ ਆ ਗਿਆ ਸੀ, ਉਹ ਉੱਥੇ ਫੜਿਆ ਗਿਆ ਸੀ।
ਅੱਛਾ, ਹੁਣ ਤੁਹਾਡੇ ਕਹਿਣ ਦਾ ਮਤਲਬ ਹੈ ਕਿ ਵੀ ਇਹ ਠੱਗ ਨੇ, ਅ, ਠੱਗੀ ਠੋਰੀ ਕਰਦੇ ਨੇ ਕਿ ਸਿੱਧੇ ਰਾਹੇ ਦੱਸ ਕੇ ਵੀ ਪੁੱਠੇ ਰਾਹੇ ਡੋਂਕੀ ਰਾਹੀਂ ਭੇਜਦੇ ਆ ਇਹ?
ਹਾਂਜੀ, ਠੱਗੀਆਂ ਠੋਰੀਆਂ ਤੇ ਪੱਕੀਆਂ ਹੀ ਹੈ ਜੀ।
ਹੂੰ
ਜਦੋਂ ਮੈਂ ਪੇਮੈਂਟ ਹੀ ਸਿੱਧੇ ਦੀ ਦਿੱਤੀ ਹੈ ਤੇ ਮੈਨੂੰ ਠੱਗੀ ਠੋਰੀ ਹੋਈ ਹੈ।
ਹੂੰ ਹੂੰ ਹੋਰ ਵੀ ਲੋਕਾਂ ਦੇ ਨਾਲ ਹੋਈ ਹੈ ਤੁਹਾਨੂੰ ਲੱਗਦਾ ਹੈ ਕਿ?
ਹਾਂਜੀ, ਹੋਈ ਹੋਣੀ ਜੀ, ਮੈਂ ਇਸ ਬਾਰੇ ਕੁਝ ਨਹੀਂ ਕਹਿ ਸਕਦਾ।
ਹੂੰ ਹੁਣ ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਤੇ ਆਹੀ ਮੰਗ ਕਰਦੇ ਵੀ ਸਾਡਾ ਮੁੰਡਾ ਜਿੱਥੇ ਮਿਲਿਆ ਬੁਲਾਇਆ ਜਾਵੇ ਤੇ ਇੰਨੀ ਕੀਤੀ ਕਾਰਵਾਈ ਕੀਤੀ ਜਾਵੇ।
ਹੂੰ ਕਿੰਨੇ ਸਾਲ ਦਾ ਸੀ ਮੁੰਡਾ, ਨਾਮ ਕੀ ਸੀ ਉਹਨਾਂ ਦਾ?
दीपक कुमार।
ਦੀਪਕ ਕੁਮਾਰ, ਛੱਬੀ ਸਤਾਈ ਸਾਲ ਦਾ ਸੀਗਾ,
ਹੂੰ ਹੂੰ ਇੱਥੇ ਕੀ ਕਰਦੇ ਸੀ ਅਹ, ਜਿਹੜੇ ਜਦੋਂ ਲੁਧਿਆਣੇ ਸੀ ਯਾਰ?
ਇੱਥੇ ਆਪਣੇ ਸੁਪਰਵਾਈਜ਼ਰ ਲੱਗਿਆ ਸੀ।
सर ये तो कुछ इंफॉर्मेशन नहीं है हमारी तरफ से, लेकिन बस जहाँ भी कहीं है जल्दी से जल्दी उनका पता चले और जल्दी से जल्दी वो आ जाए बस।
ਹੂੰ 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 ਕਿੰਨੇ ਟਾਈਮ ਹੋ ਗਿਆ ਉਹਨਾਂ ਨੂੰ?
सर उन्हें आठ महीने हो गए हैं, आठ नौ महीने हो गए हैं।
ਹੂੰ ਅੱਠ ਨੌਂ ਮਹੀਨੇ ਹੋ ਗਏ ਆ। ਹੂੰ
वो उनका ना तो कोई फ़ोन आया अभी तक, ना कोई मैसेज आया।
ਹੂੰ
मैं तो बस यही अपनी सजेशन दूंगी कि अ, मेरे हस्बैंड जहाँ भी फंसे हैं, बस सरकार उन्हें थोड़ी सी लाने की मदद करे, ठीक है।
ਹੂੰ
और सीएम साहब से मेरी यही दरख्वास्त है कि मेरे पति जहाँ भी हैं बस उन तक ये मैसेज पहुँचाया जाए और उनको लाया जाए।
ਬਹੁਤ ਗਲਤ ਗੱਲ ਹੈ ਜੀ, ਮੈਂ ਤੇ ਫਸ ਚੁੱਕਿਆ। ਪਹਿਲਾਂ ਚੰਗੀ ਤਰ੍ਹਾਂ ਇਨਕੁਆਇਰੀ ਕਰਨੀ ਚਾਹੀਦੀ ਉਹਨਾਂ ਨੂੰ, ਫਿਰ ਜਾ ਕੇ ਕਰਨਾ ਚਾਹੀਦਾ ਕੋਈ ਕੰਮ।
ਹੂੰ ਹੂੰ
ਆਹ ਤੇ ਧੋਖਾ ਧੜੀ ਬਹੁਤ ਹੋ ਰਹੀ ਹੈ।
ਹੂੰ
ਮੈਂ ਤੇ ਸਿੱਧੇ ਦੇ ਕਹਿ ਕੇ ਫਸ ਗਿਆ ਤੇ ਲੋਕਾਂ ਦਾ ਕੀ ਹਾਲ ਹੁੰਦਾ ਹੋਊ।
ਹੂੰ ਹੂੰ ਕਈ ਲੋਕ ਤਾਂ ਅਜਿਹੇ ਵੀ ਨੇ ਜਿਹੜੇ ਡੋਂਕੀਆਂ ਰਾਹੀਂ ਹੀ ਭੇਜਦੇ ਆ।
ਨਹੀਂ ਜੀ, ਉਹ ਗਲਤ ਹੈ, ਬਹੁਤ ਗਲਤ ਹੈ।
ਹੂੰ ਹੂੰ
ਮੈਂ ਤੇ ਪਹਿਲੇ ਹੀ ਕਹਿੰਦਾ ਰਿਹਾ ਵੀ ਡੋਂਕੀ ਨਹੀਂ ਲਵਾਉਣੀ, ਮੈਂ ਸਿੱਧਾ ਹੀ ਭੇਜਣਾ।
ਹੂੰ
ਜਿਹਦੇ ਵਿੱਚੋਂ ਮੈਂ ਸਾਰੇ ਨੂੰ ਕਹਿਣਾ ਚਾਹੁੰਦਾ ਵੀ ਡੋਂਕੀ ਰਾਹੀਂ ਕੋਈ ਬੱਚਾ ਨਾ ਭੇਜੇ।
ਅੱਛਾ, ਇਹ ਫਸਾ ਵੀ ਲੈਂਦੇ, ਜਿਵੇਂ ਤੁਸੀਂ ਕਿਹਾ ਕਿ ਜਿਵੇਂ ਮੁੰਡਾ ਮੇਰਾ ਉੱਥੇ ਪਹੁੰਚਿਆ, ਉਹਨੂੰ ਉਦੋਂ ਪਤਾ ਲੱਗਿਆ ਵੀ ਇਹਨੂੰ ਡੋਂਕੀ ਰਾਹੀਂ ਭੇਜਿਆ ਜਾ ਰਿਹਾ।
ਹਾਂਜੀ
ਤੁਹਾਡੇ ਕੋਲ ਪੇਮੈਂਟ ਵੀ ਲੈ ਲਈ ਕਹਿੰਦੇ, ਉਸ ਤੋਂ ਬਾਅਦ ਅੱਧ ਅੱਧ ਰਸਤੇ ਜਾ ਕੇ ਤੁਹਾਡੇ ਮੁੰਡੇ ਨੂੰ ਦੱਸਿਆ ਕਿ ਹੁਣ ਤੂੰ ਡੋਂਕੀ ਰਾਹੀਂ ਜਾ ਰਿਹਾ।
ਹਾਂਜੀ ਹਾਂਜੀ, ਮੇਰੇ ਕੋਲ ਪੇਮੈਂਟ ਲੈ ਲਈ, ਉੱਤੇ ਜਾ ਕੇ ਰਸੀਆ ਜਾ ਕੇ ਦੱਸਿਆ ਵੀ ਮੈਂ ਡੋਂਕੀ ਰਾਹੀਂ ਭੇਜ ਰਿਹਾ ਤੇ ਗੱਡੀ 'ਚ ਭੇਜਣਾ, ਕੋਈ ਉਹ ਨਹੀਂ ਹੈ।
ਹੂੰ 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 ਹੂੰ
ਮੇਰੀ ਸੈਟਿੰਗ ਹੈਗੀ ਏ ਉੱਥੇ ਆਰਮੀ ਨਾਲ।
ਹੂੰ ਪਹਿਲਾਂ ਨਹੀਂ ਸੀ ਦੱਸਿਆ ਇਹ?
ਪਹਿਲੇ ਕੁਝ ਵੀ ਨਹੀਂ, ਮੈਂ ਸਿੱਧੀ ਪੇਮੈਂਟ ਦਿੱਤੀ ਹੈ, ਮੇਰੇ ਕੋਲ ਸਾਰਾ ਕੁਝ ਹੈਗਾ।
ਹੂੰ ਹੂੰ ਕੀ ਅਪੀਲ ਕਰੋਗੇ ਸਰ ਸਰਕਾਰ ਨੂੰ?
ਬਈ ਇਹ ਸਰਕਾਰ ਨੂੰ ਮੈਂ ਆਹੀ ਕਹਿੰਦਾ ਵੀ ਇੱਦਾਂ ਦੇ ਬੰਦੇ ਨੂੰ ਨੱਥ ਪਾਈ ਜਾਵੇ।
ਹੂੰ।